ਲਓ ਬਾਈ ਮਿੱਤਰੋ, ਪਰਮਾਤਮਾ ਦੀ ਮਿਹਰ ਨਾਲ ਕੰਮ ਓਕੇ ਦੀ ਰਿਪੋਰਟ ਆ। ਲਓ ਬਾਈ, ਉਹ ਹਰੀਆਂ ਅੱਖਾਂ ਵਾਲੀ ਨੇ ਵੀ ਬੱਚੇ ਕੱਢ ਲਏ ਆ, ਠੀਕ ਆ। ਇਹਨਾਂ ਨੂੰ ਦਾਣਾ ਪਾਣੀ ਬਾਈ ਪਾਤਾ ਸੀਗਾ, ਕਿਉਂਕਿ ਬਾਈ ਥੋੜ੍ਹਾ ਜਿਹਾ ਮੈਂ ਆਪਦਾ ਕੰਮ 'ਚ ਰੁੱਝਿਆ ਹੋਇਆ ਸੀਗਾ। ਤੇ ਲਓ ਬਾਈ, ਇਹਨੇ ਵੀ ਆਪਣੇ ਨੇ ਕੱਢ ਲਏ, ਦੋਵੇਂ ਬੱਚੇ ਕੱਢ ਲਏ ਆ ਬਾਈ, ਠੀਕ ਹੋ ਗਿਆ। ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਲਓ ਬਾਈ, ਘਾਹ ਤਾਂ ਆਪਣਾ ਉਗਰਿਆ, ਜ਼ੂਮ ਕਰਕੇ ਵਿਖਾਵਾਂ। ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਮਿੱਤਰੋ, ਘਾਹ ਤਾਂ ਆਪਣਾ ਬਾਈ ਉਗਰਿਆ ਤੇ ਝੋਨਾ ਬਾਈ ਆਪਣੇ ਪਰਲੇ ਪਾਸੇ ਗਵਾਂਢੀਆਂ ਨੇ ਲੈ ਕੇ ਕੱਲ੍ਹ ਵੱਢ ਕੇ, ਤੇ ਆਪਣੇ ਵਾਲੇ ਦਾ ਵੀ ਆਹ ਕਿੱਲਾ ਰਹਿ ਗਿਆ ਇਹਦਾ ਵੱਢਣ ਵਾਲਾ, ਇਹਨੂੰ ਵੀ ਵੱਢਤਾ ਮੈਂ ਝੋਨਾ। ਹੁਣ ਕੱਲ੍ਹ ਦੀਆਂ ਥੋੜ੍ਹੀਆਂ ਜਿਹੀਆਂ ਮਸ਼ੀਨਾਂ ਚੱਲੀਆਂ ਤੇ ਬਾਈ ਰਾਤ ਸਾਰੀ 1:45 ਵਜੇ ਤੱਕ। ਬਾਹਰ ਕੱਢ ਲਿਆਂਦੇ ਬਈ, ਦੋ ਮੈਥੋਂ ਬਾਹਰ ਨਿਕਲ ਕੇ ਆ ਜਾਂਦੇ। ਤੇ ਬਾਈ ਮੱਝ ਆਪਣੀ ਨਹੀਂ ਸੂਈ, ਠੀਕ ਆ। ਅੱਜ ਦਿਨੇ ਸੂ ਪਈ, ਅੱਜ ਰਾਤ ਨੂੰ ਸੂ ਪਈ, ਬਸ ਇਹ ਅੱਜ ਸਵੇਰ ਸੂ ਪਊ। ਤੇ ਬੱਚੇ ਬਾਈ ਬਾਹਰ ਕੱਢੀ ਜਾਂਦੇ, ਜਿਹੜੇ ਘੱਟ ਉੱਡੇ ਉਹ ਤਾਂ ਉਡਾਵਾਂਗੇ। ਆਹ ਤਾਂ ਬਾਈ ਮੈਥੋਂ ਨਿਕਲ ਗਏ ਬਾਹਰ, ਠੀਕ ਆ। ਤੇ ਦੂਜੇ ਪਾ ਤੇ ਆ ਜਾਲ 'ਚ। ਤੇ ਝੋਨਾ ਬਈ ਆਪਣਾ ਬਹਿੰਦਾ ਜਾਂਦਾ, ਹਾਈਪਰ ਜਿਹਾ ਹੁੰਦਾ ਜਿਹੜਾ ਝੋਨਾ, ਹੁਣ ਤਾਂ ਪੱਕਿਆ ਪਿਆ, ਕੁਛ ਉਹ ਕਰਦਾ ਵੀ ਨੀਗਾ। ਚਲੋ ਆਈਂ ਵੱਢਿਆ ਜਾਣਾ ਬਾਈ। ਤੇ ਮੱਝ ਬਾਈ ਆਪਣੀ ਨਹੀਂ ਸੂਈ, ਠੀਕ ਆ। ਤੇ ਮੱਝ ਦਾ ਬਾਈ ਰਾਤ 1:30-2 ਵਜੇ ਤੱਕ ਨਿਗਾਹ ਰੱਖੀ, ਉਸ ਤੋਂ ਬਾਅਦ ਮੈਂ ਸੌਂ ਗਿਆ। ਮੈਂ ਕਿਹਾ ਤਾਂ ਅੱਜ ਨਹੀਂ ਸੂੰਦੀ ਗੀ, ਕਿਉਂਕਿ ਬਾਈ ਇਹ ਬਹਿ ਗਈ ਉੱਠ ਖੜ੍ਹੀ, ਬਹਿ ਗਈ ਉੱਠ ਖੜ੍ਹੀ, ਐਂ ਕਰੀ ਜਾਂਦੀ ਸੀ, ਪਰ ਨਹੀਂ ਸੂਈ ਇਹ। ਲਓ ਬਈ ਮਿੱਤਰੋ, ਆ ਜਿਹੜਾ ਬੈਠਾ ਇਹ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀਗਾ ਤੇ ਰੱਤਾ ਉਹ ਉੱਡ ਗਿਆ ਛਤਰੀ ਤੇ, ਕਿਉਂਕਿ ਥੋੜ੍ਹਾ ਜਿਹਾ ਬਾਈ ਜ਼ਿਆਦਾ ਉੱਡ ਗਏ ਸੀ, ਇਹਨਾਂ ਨੇ 2 ਦਿਨ ਲਗਾਤਾਰ ਹੀ ਦਿਨ ਛਪਾਈ ਸੀ। ਤੇ ਉਦੋਂ ਬਾਅਦ ਬਾਈ ਇਹ ਢਿੱਲਾ ਆ ਗਿਆ ਸੀ, ਕਹਿਣ ਦਾ ਭਾਵ ਸੁੱਕ ਗਿਆ ਸੀ। ਤੇ ਫਿਰ ਬਾਈ ਹੁਣ ਇਹਨੂੰ ਥੋੜ੍ਹਾ ਜਿਹਾ ਸੈੱਟ ਕੀਤਾ ਹੋਇਆ ਬਾਈ, ਛੇੜਦਾ ਹੀ ਮਾੜਾ ਜਿਹਾ। ਓਕੇ ਰਿਪੋਰਟ, ਹੁਣ ਦਵਾਈ ਬੂਟੀ ਦਿੰਨੇ ਆ, ਸੈੱਟ ਆ। ਲਓ ਬਈ ਮਿੱਤਰੋ, ਕੱਢਤੇ ਬੱਚੇ ਇਹ ਵੀ ਬਾਹਰ 10। ਆਹ ਤਾਂ ਬਾਈ ਜਮਾਂ ਇਹਨਾਂ ਚੋਂ ਇੱਕ ਦੋ ਹੀ ਉੱਡੇ ਆ, ਜਿਹੜੇ ਨਹੀਂ ਉੱਡੇ। ਦੋ ਹੋ ਬਹਿ ਗਏ ਜਾ ਕੇ, ਉਹ ਬਹਿ ਗਏ, ਆਹ ਬਹਿ ਗਏ, ਤਿੰਨ ਕਰ ਰਹੇ।
ਠੀਕ ਹੋ ਗਿਆ ਬਾਈ, ਸਾਰੇ ਬੱਚੇ ਕੱਢ ਲੈਂਦੇ, ਕਬੂਤਰੀਆਂ ਵੱਡੀਆਂ ਜਿਹੜੀਆਂ। ਲਓ ਬਾਈ, ਆਪਾਂ ਪਿਆ ਦਈਏ ਬਾਈ ਜੀ ਪਸ਼ੂ। ਕਬੂਤਰਾਂ ਦਾ ਕੰਮ ਤਾਂ ਦਿੱਤਾ ਨਿਬੇੜਾ, ਖੁੱਡੇ 'ਚੋਂ ਚਾਰ ਕਬੂਤਰੀਆਂ ਰਹਿ ਗਈਆਂ ਕੱਢਣ ਵਾਲੀਆਂ। ਲਓ ਬਾਈ, ਕਬੂਤਰ ਸਾਰੇ ਵੀਰੇ ਬਾਹੇ ਪਏ ਆ ਤੇ ਪੰਜ ਬਾਈ ਉਹ ਫਿਰਦੇ ਆ। ਠੀਕ ਹੋ ਗਿਆ। ਤੇ ਆ ਬੱਚੇ ਹਜੇ ਉਡਾਏ ਨਹੀਂ, ਉਡਾਊਂ ਇਹਨਾਂ ਨੂੰ ਵੀ, ਬਸ ਥੋੜ੍ਹਾ ਜਿਹਾ ਰੁਕ ਕੇ ਉਦੋਂ ਨੂੰ ਮੈਂ ਇੱਧਰੋਂ ਫ੍ਰੀ ਹੋ ਜੂੰਗਾ। ਲਓ ਬਾਈ, ਉਤਰ ਆਏ ਆ ਛੇ ਦੇ ਛੇ ਹੀ ਭਰਾ ਉਤਰ ਆਏ ਆ ਤੇ ਮੱਝ ਨੇ ਅੱਜ ਰਾਤੀਂ ਸੂਗੀ ਬਾਈ, ਅੱਜ ਦਿਨੇ ਤਾਂ ਸੂੰਦੀ ਨਹੀਂ ਇਹ। ਤੇ ਬੱਚੇ ਬਾਈ ਦੂਜੇ ਵੀ ਮੇਰਾ ਇਰਾਦਾ ਸੀਗਾ ਛੇੜ ਕੇ ਜੇ ਬਹਾ ਲੈਂਦੇ, ਤੇ ਪਰ ਸਤਨਾਮ ਝੋਨਾ ਵੱਢੀ ਜਾਂਦਾ ਸੀ ਨਾਲੋਂ, ਮੈਂ ਕਿਹਾ ਖੜ੍ਹ ਜਾ, ਰੁਕ ਕੇ ਛੇੜਾਂਗੇ ਇਹਨਾਂ ਨੂੰ। ਲਓ ਬਈ ਮਿੱਤਰੋ, ਆਪਣੇ ਕੋਲੇ ਮੋਬਾਈਲ ਤਾਂ ਕੰਡ ਵਜਾਈ ਆ ਤੇ ਇੱਕ ਮੇਰੇ ਕੋਲੇ ਉਹ ਟਰਾਈਪੋਡ ਕੇ ਕੀ ਆਂਹਦੇ ਹੁੰਦੇ, ਉਹ ਹੈ ਨਹੀਂ, ਮੋਬਾਈਲ ਆ ਹੱਲੇ ਜਾਂਦਾ। ਬੱਚੇ ਛੇੜ ਕੇ ਵੇਹਨੇ ਆ ਬਾਈ ਆਪਾਂ, ਕੀ ਬਣਦਾ, ਕਿਹੜੇ ਕਿਹੜੇ ਉੱਡਦੇ ਆ ਤੇ ਕਿਹੜੇ ਕਿਹੜੇ ਨਹੀਂ। ਫੋਕਸ ਕਰ ਲਾ ਭਰਾਵਾ, ਮਿਹਨਤੀ ਆ। ਤਿੰਨ ਚਾਰ ਹੱਲੇ ਆ ਬਾਈ, ਆ ਕੇ ਬਹਿ ਜਾਣਗੇ ਤਾਂ ਮਾੜਾ ਜਿਹਾ ਗੇੜੇ ਮਾਰ ਕੇ ਬਹਿ ਜਾਣ, ਕਿਉਂਕਿ ਨਵੇਂ ਹੀ ਆ। ਤੇ ਇੱਕ ਚੀਨਾ ਉੱਡਿਆ ਬਾਈ, ਚੀਨਾ, ਚੀਨਾ, ਚੀਨਾ ਉਹ ਫਿਰਦਾ। ਇੱਕ ਆ ਉੱਡਿਆ ਬਾਈ ਚੀਨਾ। ਚਾਰ ਕੁ ਹੱਲੇ ਆ। ਕਰ ਲਾ ਫੋਕਸ, ਕਰ ਲਾ। ਲਓ ਬਾਈ ਮਿੱਤਰੋ, ਸਿਰਫ ਬੱਚੇ ਰਹਿ ਗਏ ਨਵੇਂ ਹੀ ਆ। ਉਹ ਫਿਰਦਾ ਕਾਲੀ ਜੀ, ਕਾਲਾ ਚੀਨਾ ਲਾਲ ਬਗਲ ਵਾਲਾ। ਤੇ ਸਿਰਫ ਇੱਕ ਹੀ ਰਹਿ ਗਿਆ ਨਵਾਂ ਬਾਈ, ਮੇਰੇ ਹਿਸਾਬ ਨਾਲ ਤੇ ਇੱਕ ਹੀ ਰਹਿ ਗਿਆ। ਉਹ ਘੁੱਗੀ ਜਾਂਦਾ, ਆ ਗਿਆ, ਆ ਗਿਆ ਬਾਈ ਉਹ ਬੱਚਾ ਆ ਜਾਂਦਾ, ਆ ਘੁੱਗੀ ਜਾਂਦਾ, ਆ ਵੀ ਆਹ। ਇਹਨੂੰ ਬਹਾ ਲਈਏ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਦੂਜੇ ਤਾਂ ਚੜ੍ਹ ਗਏ, ਕਿੱਧਰ ਗਿਆ? ਆ ਹੁੰਦਾ ਬਈ ਉਹ ਫਿਰ। ਮਿੱਤਰੋ, ਆ ਛੇ ਕਬੂਤਰ ਛਤਰੀ ਭੜਕਾਉਣ ਲੱਗ ਪਿਆ ਸੀ, ਮੈਂ ਉਤਰਿਆ ਤਿੰਨ ਤਾਂ। ਤੇ ਆਹ ਹੁੰਦਾ ਬਈ ਚੀਨਾ ਮਗਰਲਾ, ਆਹ ਚੀਨਾ ਜਿਹੜਾ ਆ ਜਾਂਦਾ। ਇਹ ਬੱਚਾ ਬਈ ਪਹਿਲੇ ਦਿਨ ਉੱਡਿਆ ਨੂੰ ਬਹਾਉਂਦੇ ਸੀਗੇ ਤੇ ਹੁਣ ਛਤਰੀ ਹਿਲਾ ਕੇ ਇਹਨੂੰ ਬਹਾ ਲਈਏ ਆਪਾਂ। ਦੂਜੇ ਬਹਿੰਦੇ ਆ, ਬਹਿ ਜਾਣ, ਕੋਈ ਚੱਕਰ ਨਹੀਂ ਆਪਾਂ ਨੂੰ। ਫੋਕਸ ਕਰ ਲਾ ਭਰਾਵਾ। ਚਲੋ ਬਾਈ, ਬਹਾਈਏ ਯਾਰ ਉਹਨੂੰ। ਲਓ ਬਈ ਮਿੱਤਰੋ, ਆਪਣੇ ਤਕਰੀਬਨ ਬੱਚੇ ਬਹਿ ਗਏ ਆ, ਹੁਣ ਆਪਾਂ ਫ੍ਰੀ ਆ। ਠੀਕ ਆ ਬਾਈ, ਤੇ ਇਹਨਾਂ ਨੂੰ ਲਾਵਾਂਗੇ 2 ਵਜੇ, ਲਾਹ ਕੇ ਸਾਹ ਸੂਹ ਦਵਾ ਕੇ 3 ਵਜੇ ਪਾਵਾਂਗੇ ਇਹਨਾਂ ਨੂੰ ਦਾਣਾ ਪਾਣੀ। ਤੇ ਬਾਈ ਆਪਣੇ ਕੋਲੇ ਬੱਚਿਆਂ ਦੇ ਅੱਜ ਠੱਲਾਂ ਪਾਉਣ ਵਾਲੀਆਂ ਹੈਗੀਆਂ, ਚਾਰਾਂ ਬੱਚਿਆਂ ਦੇ ਅੱਜ ਠੱਲਾਂ ਪਾ ਦਿਆਂਗੇ, ਲਿਖ ਕੇ ਕਿਹੜਿਆਂ ਕਿਹੜਿਆਂ ਦੇ ਕਿਵੇਂ ਆ, ਪਾ ਕੇ ਠੱਲਾਂ ਬਾਈ ਉਹਨਾਂ ਦੇ ਫੇਰ। ਤੇ ਇੱਕ ਨਾ ਭਰਾ ਬਣ ਕੇ ਯਾਰ, ਮੈਂ ਹਰੇਕ ਵੀਡੀਓ 'ਚ ਮਿੰਨਤ ਤਰਲਾ ਹੀ ਕਰਦਾ ਹੁੰਦਾ ਹਨਾ, ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ।
ਕਰ ਲਾ ਫੋਕਸ ਭੈਣ ਦੇ ਫੋਨ। ਹੈਲੋ, ਚਲੋ। ਲਓ ਬਾਈ ਮਿੱਤਰੋ, ਬੱਚੇ ਆਪਾਂ ਸਾਰੇ ਲਾਹ ਲਿਆਂਦੇ, ਇਹਨਾਂ ਨੂੰ ਪਾਣੀ ਪਾਤਾ ਕਿਉਂਕਿ ਪਹਿਲਾਂ ਵੀ ਲਾਹ ਕੇ ਲਿਆਂਦੇ ਤੇ ਬਾਈ ਦੂਜੇ ਵੀ ਲਾਹ ਲਿਆਂਦੇ, ਉਹਨਾਂ ਦਾ ਹੀ ਪਾਣੀ ਬਾਹਰ ਕੱਢਿਆ ਵਾ। ਤਿੰਨ ਫਿਰਦੇ ਆ ਬਾਈ ਸਿਰਫ ਹੁਣ ਆਪਣੇ। ਲਾਇਆ ਫਿਰਦਾ, ਟੂਸਿਆਂ ਵਾਲਾ ਫਿਰਦਾ ਤੇ ਟਿੱਡ ਪੂੰਝੇ ਵਾਲਾ ਫਿਰਦਾ, ਛਤਰੀਆਂ ਦੋ ਹੀ ਲੱਗੀਆਂ ਬਾਈ। ਤੇ ਸਾਰੇ ਬੱਚੇ ਲਾਹ ਲਿਆਂਦੇ ਬਈ, ਪਾਣੀ ਪੂਣੀ ਉਹਨਾਂ ਦਾ ਕੱਢਿਆ ਪਿਆ। ਇਹਨਾਂ ਨੂੰ ਤਾਂ ਹੋ ਗਿਆ ਅੱਧਾ ਪੌਣਾ ਘੰਟਾ ਲਾਹ ਕੇ ਲਿਆਂਦੇ ਨੂੰ, ਇਹਨਾਂ ਨੂੰ ਪਾਣੀ ਰੱਖਤਾ। ਦੂਜਿਆਂ ਨੂੰ ਬਈ ਰੋਕ ਕੇ ਰੱਖਦੇ ਆਪਾਂ ਪਾਣੀ, ਠੀਕ ਆ। ਉਹ ਆ ਵੱਡੇ ਬੁੱਢੇ ਜਿਹੇ ਫਿਰਦੇ ਆ, ਆਹ ਬਈ ਫਿਰਦੇ, ਇਹ ਰੋਕ ਕੇ ਛੱਡਦੇ ਆ। ਲਓ ਬਾਈ ਮਿੱਤਰੋ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਆਪਾਂ ਦਿੱਤਾ ਪਾ ਬਾਈ। ਇਹਦੇ 'ਚ ਬੱਚੇ ਵੀ ਆ ਤੇ ਜੋੜੀਆਂ ਵੀ ਆ, ਤਾਂ ਕਰਕੇ ਕਬੂਤਰ ਪਰਲੇ ਪਾਸੇ ਹੀ ਪਾਤਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਬਾਈ ਜੀ ਆਪਾਂ ਬਾਈ ਜੀ ਅੱਜ ਬੱਚਿਆਂ ਦੇ ਪਾਵਾਂਗੇ ਠੱਲਾਂ, ਠੀਕ ਹੋ ਗਿਆ। ਤੇ ਪਰਮਾਤਮਾ ਦੀ ਮਿਹਰ ਨਾਲ ਸਭ ਕਬੂਤਰ ਓਕੇ ਦੀ ਰਿਪੋਰਟ ਆ। ਜਿਹੜੇ ਬੱਚਿਆਂ ਨੂੰ ਮਾੜਾ ਮੋੜ ਜ਼ੁਕਾਮ ਜ਼ੁਕੂਮ ਸੀਗਾ ਬਾਈ, ਉਹਨਾਂ ਨੂੰ ਵੀ ਦਵਾਈ ਦਵੂਈ ਦੇ ਦਿੱਤੀ ਆਪਾਂ। ਤੇ ਉਹ ਕਬੂਤਰ ਜਿਹੜਾ ਗੁੜਕੀ ਜਾਂਦਾ ਬਾਈ, ਉਹ ਉਹਨਾਂ ਨੇ ਨਾ ਇੱਕ ਬੱਚਾ ਹੀ ਉਹਨਾਂ ਦਾ ਲਾਲ ਜਿਹਾ ਫਿਰਦਾ, ਲਾਲ ਪੂੰਝੇ ਵਾਲਾ। ਲਓ ਬਾਈ ਮਿੱਤਰੋ, ਆਪਣੇ ਨਾ ਮੱਕ ਤੇ ਕਿਤੇ ਕਿਤੇ ਸੁੰਡੀ ਹੈਗੀ, ਇਹਦੇ ਤੇ ਮਾਰ ਦਈਏ ਦੋ ਡਰੰਮੀਆਂ ਸਪਰੇਅ ਦੀਆਂ ਆਪਾਂ। ਤੇ ਝੋਨਾ ਹਜੇ ਆਪਣਾ ਬਾਈ ਜੀ ਮਸ਼ੀਨ ਨਹੀਂ ਵੱਢਦੀ, ਗਿੱਲਾ ਹੋਊਗਾ। ਘਾਹ ਵੀ ਆਪਣਾ ਓਕੇ ਦੀ ਰਿਪੋਰਟ ਉੱਗ ਰਿਹਾ, ਬੀ ਵੀ ਵੱਧ ਹੀ ਪੈ ਗਿਆ ਥੋੜ੍ਹਾ ਜਿਹਾ। ਤੇ ਬਾਈ ਮਿੱਤਰੋ ਵਿੱਚ ਵਿੱਚ ਹੈਗੀ ਆ ਸੁੰਡੀ ਬਾਈ, ਵਿੱਚ ਵੜ ਕੇ ਵੇਖਿਆ ਸੀ ਤੜਕੇ ਮੈਂ। ਤੇ ਕਈ ਥਾਵਾਂ ਤੇ ਬਾਈ ਜ਼ਿਆਦਾ ਹੀ ਅਟੈਕ ਆ, ਕਹਿਣ ਦਾ ਭਾਵ ਆ ਵੀ ਜਿਵੇਂ ਆਹ ਕਾਫੀ ਹੈਗਾ ਵਿੱਚ, ਆ ਜਿਵੇਂ ਆਹ ਵੀ ਇੱਥੇ ਆਹ ਤੇ ਆਹ ਵੀ ਇੱਦਾਂ। ਕੱਲ੍ਹ ਨੂੰ ਮਾਰ ਦਿਆਂਗੇ ਬਾਈ ਸਪਰੇਅ ਇਹਦੇ ਤੇ ਸਾਰੇ ਤੇ। ਤੇ ਝੋਨਾ ਬਾਈ ਹਜੇ ਆਪਣਾ ਕੋਈ 4 ਦਿਨ ਵੱਢੀ ਦਾ ਨਹੀਂ, ਥਾਂ 'ਚ ਨਿਗਾਹ ਨੂਗਾ ਮਾਰ ਕੇ ਆਉਂਦੇ। ਲਓ ਬਾਈ ਮਿੱਤਰੋ, ਨਹਾ ਧੋ ਲਏ ਆ ਤੇ ਮੰਡੀ 'ਚ ਆਪਣਾ ਥਾਂ ਪਿਆ, ਕਿਉਂਕਿ ਬਈ ਝੋਨਾ ਸਿੱਟਿਆ ਪਿਆ ਉੱਥੇ। ਕੱਲ੍ਹ ਨੂੰ ਕੋਸ਼ਿਸ਼ ਕਰਦੇ ਆਂ ਵੀ ਇੱਕ ਅੱਧਾ ਕਿੱਲਾ ਵੱਢ ਕੇ ਸਿੱਟ ਕੇ। ਤੇ ਬਾਈ ਹੁਣ ਆਪਾਂ ਚੱਲੇ ਆਂ, ਮੋਟਰਸਾਈਕਲ 'ਚ ਤੇਲ ਪਵਾ ਲਿਆ ਕਿ ਬਈ ਮੋਟਰਸਾਈਕਲ 'ਚ ਤੇਲ ਹੈ ਨਹੀਂਗਾ। ਤੇ ਜੋਤ ਨੂੰ ਛੱਡਦੇ ਆਂ ਘਰੇ, ਪਾਣੀ ਇਹਨੇ ਪਿਆ ਤਾ। ਤੇ ਬਈ ਹਰੇ ਤੋਂ ਬਿਨਾਂ ਪਸ਼ੂ ਪੱਠੇ ਨਹੀਂ ਖਾਂਦੇ, ਹਰਾ ਗਿਆ ਮੁੱਕ। ਤੇ ਮੱਕ ਹਜੇ ਬਈ ਘੱਟੋ ਘੱਟ 4-5 ਦਿਨ ਵਾਢੇ ਵਾਲਾ ਨਹੀਂ ਗਾ। ਤੇ ਆਈਂ ਝਾਕੀ ਜਾਂਦੇ, ਵੇਖੋ ਅੱਜ ਸੂਪ ਇਹਦਾ। ਤੇ ਜਨਸੰਖਿਆ ਫਿਰਦੀ ਆਪਣੀ। ਲਓ ਬਾਈ ਮਿੱਤਰੋ, ਆਹ ਆਪਣਾ ਝੋਨਾ ਤੇ ਝੋਨਾ ਆਪਣਾ ਡਿੱਗਿਆ ਪਿਆ ਦੂਜੇ ਤੇ। ਆਪਾਂ ਬਾਈ ਮੋਟਰਸਾਈਕਲ 'ਚ ਤੇਲ ਪਾਉਣ ਚੱਲੇ ਆ ਮੱਲਣ। ਕਾਰਨ ਇਹ ਆ ਬਾਈ ਕਿਉਂਕਿ ਇੱਥੇ ਲੀਟਰ 110 ਦਾ ਦਿੰਦੇ ਆ। ਤੇ ਬਾਈ ਜੀ ਤੇਲ ਪਵਾ ਕੇ ਤੇ ਕੱਲ੍ਹ ਨੂੰ ਕੋਸ਼ਿਸ਼ ਕਰਦੇ ਆ ਬਾਈ ਜੀ 1 ਕਿੱਲਾ ਝੋਨੇ ਦਾ ਬਾਈ, ਟੁੱਟਵਾਂ ਜਿਹਾ 1 ਕਿੱਲਾ ਹੈਗਾ ਆਪਣਾ, ਜੇ ਉਹ ਵੱਢਿਆ ਗਿਆ ਤਾਂ ਬਾਹਲੀ ਸੋਹਣੀ ਗੱਲ ਆ। ਤੇ ਆਪਣੇ ਵਾਲੇ ਨੇ ਤਾਂ ਅੱਜ ਵੱਢ ਕੇ ਰੀਪਰ ਵੀ ਮਾਰਤਾ, ਅੱਜ ਹੀ ਵੱਢਿਆ ਬਈ ਆ ਝੋਨਾ।
ਲਓ ਬਾਈ ਮਿੱਤਰੋ, ਆਪਾਂ ਬਾਈ ਆ ਗਏ ਆ ਪੰਪ ਤੇ। ਪੰਪ ਤੇ ਮੱਲਣ ਨੂੰ ਪਾਉਣੇ, ਮੱਲਣ ਪੰਪ ਨੇੜੇ ਲੱਗਦਾ ਆਪਾਂ ਨੂੰ ਬਾਈ ਜੀ, ਮੱਲਣ ਨੂੰ ਪਾਉਣੇ ਆ। ਪੰਪ ਤੋਂ ਪਵਾ ਕੇ ਬਾਈ ਜੀ ਤੇਲ, ਫਿਰ ਆਪਾਂ ਮਸ਼ੀਨ ਵਾਲੇ ਦਾ ਪਤਾ ਲੈਂਦੇ ਆ ਵੀ ਜੇ ਕਿੱਲਾ ਕੁ ਵੱਢ ਗਿਆ ਤਾਂ ਬਾਹਲੀ ਸੋਹਣੀ ਗੱਲ ਆ। ਤੇ ਬਾਈ ਆਪਾਂ ਅੱਜ ਠੱਲਾਂ ਵੀ ਪਾਉਣੀਆਂ, ਚਾਰ ਪੰਜ ਬੱਚਿਆਂ ਦੇ ਠੱਲਾਂ ਪਾ ਕੇ ਤੇ ਲਿਖਣੇ ਆ ਬੱਚੇ। ਬੱਚੇ ਲਿਖੇ ਜਾਣਗੇ ਤੇ ਕੰਮ ਹੋ ਜੂਗਾ ਸੌਖਾ। ਤੇ ਮਾਲਕ ਦੀ ਮਿਹਰ ਨਾਲ ਬਾਈ ਸੈੱਟ ਆ, ਬੱਚੇ ਸਾਰੇ ਹੀ ਕੇਰਾਂ ਤਾਂ ਵਧੀਆ ਸੋਹਣੇ ਉੱਡਦੇ ਆ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਲਓ ਬਾਈ, ਆ ਗਿਆ ਭਰਾ ਜੀ, ਆਪਾਂ ਪੰਪ ਤੇ ਪਹੁੰਚ ਗਏ ਬਾਈ, ਠੀਕ ਆ ਜੀ। ਲਓ ਬਾਈ, ਓਏ ਪੰਪ ਤੇ ਤਾਂ ਭੀੜ ਬੜੀ ਹੈ। ਲਓ ਬਾਈ, ਪੰਪ ਤੇ ਆ ਗਏ ਆਪਾਂ, ਪੰਪ ਤੋਂ ਪਵਾ ਕੇ ਤੇਲ। ਲਓ ਬਾਈ, ਆ ਗਏ ਆਪਾਂ ਘਰੇ। ਬਾਈ ਜੀ, ਜੇ ਤਾਂ ਮਸ਼ੀਨ ਮਿਲ ਗਈ, ਫਿਰ ਤਾਂ ਕੱਲ੍ਹ ਨੂੰ ਉਹ ਕਿੱਲਾ ਗਿੱਲਾ ਹੋਵੇ ਭਲਾ, ਥੱਲਿਓਂ ਕੁਛ ਮਰਜ਼ੀ ਹੋਵੇ, ਉਹ ਲਾਜ਼ਮੀ ਵੱਢਾਂਗੇ। ਜੇ ਮਸ਼ੀਨ ਮਿਲ ਗਈ ਤਾਂ ਝੋਨਾ ਵੱਢਣ ਦੀ ਕਰਦੇ ਆ ਤਿਆਰੀ। ਲਓ ਵੀਰੇ, ਹੁਣ ਆਪਾਂ ਚਾਰ ਬੱਚਿਆਂ ਦੇ ਬਾਈ ਠੱਲਾਂ ਪਾਉਣੀਆਂ, ਦੋ ਤਾਂ ਆ ਰਹੇ ਇਹਨਾਂ ਦੇ ਤੇ ਦੋ ਹੋਰ ਰਹੇ ਬਾਈ, ਚਾਰ ਹੀ ਆਪਣੇ ਕੋਲ ਇਹ ਬੱਚੇ ਕੇਰਾਂ ਠੱਲਾਂ ਪਾਉਣ ਵਾਲੇ, ਦੂਜੇ ਨਿੱਕੇ ਆ ਬਾਈ, ਤੇ ਜਾਂ ਦੂਜਿਆਂ ਦੇ ਪਾਈਆਂ ਵਾਂ। ਲਓ ਬਾਈ ਮਿੱਤਰੋ, ਆਪਾਂ ਪਾਉਣ ਲੱਗ ਪਏ ਬਾਈ ਠੱਲਾਂ ਤੇ ਆਹ ਬੱਚਿਆਂ ਦੇ ਬਾਈ ਠੱਲਾਂ ਪਾਉਣ। ਜੋਤ ਸਿੱਧਾ ਖੜ੍ਹੀਂ ਆ ਵੀ ਇੱਧਰ ਆ ਤੂੰ। ਤੇ ਲਓ ਬਾਈ ਮਿੱਤਰੋ, ਫੋਨ ਫੜਾ ਦਿੰਨੇ ਆ, ਵਾ ਬਣੂ ਆਪਣਾ ਕੈਮਰਾਮੈਨ। ਤੇ ਇੱਥੇ ਹੱਥ ਨਾ ਰੱਖੀਂ ਬਸ, ਆਹ ਉਂਗਲਾਂ ਪਾਸੇ ਕਰ। ਇਹਦੇ ਕਿੰਨੀ ਕਿੰਨੀ ਆ?
ਕੋਲਾ ਪੱਠਾ।
19, 19 ਤੇ 14। ਇਹਦੇ ਬਾਅਦ ਵਿੱਚ 14। ਆਉਂਦੇ ਪੁੱਤ ਵਿੱਚ? ਖੜਾ ਆ ਭਰਾਵਾ, ਖੜਾ ਆ, ਤੈਨੂੰ ਆਣਾ। ਪੈਂਦੀ ਨੀ, ਠੱਲ ਹੀ ਨੀ ਪੈਂਦੀ। ਪੈਰ ਹੀ ਪਤਾ ਨੀ ਕੀ ਗਿਆ ਤੇ ਛੁੱਟੀ ਗਿਆ, ਇਹਦੀ ਠੱਲ ਹੀ ਨੀ ਪੈਂਦੀ। ਇੱਕ ਪੈ ਜਾਂਦੀ ਤੇ ਇੱਕ ਬਾਹਰ ਰਹਿ ਜਾਂਦੀ ਹੈ। ਪਤਾ ਨੀ ਕੀ ਪੁੱਠੀ ਪੈ ਗਈ। ਅਬੇ, ਰੋਕ ਲਾ ਪੁੱਤ।
ਕਰਤੀ ਸਟਾਰਟ।
ਤੇਰੀ ਕਰ, ਕੰਮ ਖਰਾਬ ਹੋ ਗਿਆ।
ਬਾਹਰ ਕੱਟ ਦੇ ਜੀ। ਲੋ ਬਈ ਮਿੱਤਰੋ, ਬੱਚਿਆਂ ਦੇ ਬਈ ਠੱਲਾਂ ਠੁੱਲਾਂ ਪਾ ਕੇ ਤੇ ਹੁਣ ਆਪਾਂ ਚੱਲੇ ਬਾਹਰ ਨੂੰ। ਜੋਤ ਗਿਆ ਮੰਡੀ 'ਚ ਬਈ, ਐਤਕੀ ਤਾਂ ਮੱਝ ਦੀ ਵੀ ਆਪਣੀ ਦੀ ਇੰਨੀ ਸੇਵਾ ਨਹੀਂ ਹੋਈ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਵੀਰੇ, ਹਨਾ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆ ਆਪਣੀ ਵੀ ਆ ਬਾਈ, ਆ ਸਾਡੇ ਆਉਂਦੀ ਆ ਘਰ ਇੱਧਰ ਦੂਜੇ ਦਾ, ਤੇ ਆਪਣਾ ਫਿਰ ਗਰੀਬ ਖਾਨਾ ਬਾਈ, ਹਨਾ, ਤੁਸੀਂ ਵੇਖਿਆ ਹੀ ਆ। ਚਲੋ ਬਾਈ ਠੀਕ ਹੈ ਜੀ, ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ। ਮਿਲਦਾ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।